ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ TOPNEWS। ਡੇਰਾ ਬਿਆਸ ਨਾਲ ਜੁੜੀਆਂ ਸੰਗਤਾਂ ਲਈ ਇੱਕ ਇੱਕ ਖੁਸ਼ੀ ਦੀ ਲਹਿਰ ਉਸ ਵਕਤ ਮਿਲੀ ਜਦੋਂ ਜਲੰਧਰ ਦੇ ਮਿਸ਼ਨ ਕੰਪਾਊਂਡ ਸਤਸੰਗ ਘਰ ਇੱਕ ਦੇ ਵਿੱਚ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਤੇ ਉਹਨਾਂ ਦੇ ਨਾਲ ਹਜੂਰ ਦੀਪ ਸਿੰਘ ਜੀ ਨੇ ਸੰਗਤਾਂ ਨੂੰ ਖੁੱਲੇ ਦਰਸ਼ਨ ਦਿੱਤੇ। ਅੱਜ ਸਵੇਰੇ ਜਿਉਂ ਹੀ ਪਹੁੰਚਣ ਦੀ ਖਬਰ ਸੰਗਤਾਂ ਨੂੰ ਲੱਗੀ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਲੰਧਰ ਸੰਗਤਾਂ ਜੁੜੀਆਂ ਤੇ ਬਾਬਾ ਜੀ ਵੱਲੋਂ ਤੇ ਹਜੂਰ ਵੱਲੋਂ ਖੁੱਲ੍ਹ ਕੇ ਸੰਗਤਾਂ ਨੂੰ ਦਰਸ਼ਨ ਦਿੱਤੇ ਗਏ। ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਅਫਵਾਹ ਉਠਾਈ ਜਾ ਰਹੀ ਸੀ ਕਿ ਬਾਬਾ ਜੀ ਦੀ ਸਿਹਤ ਬਿਲਕੁਲ ਠੀਕ ਨਹੀਂ ਹੈ, ਪਰ ਅੱਜ ਬਾਬਾ ਜੀ ਵੱਲੋਂ ਬੜੇ ਹੱਸ ਕੇ ਬੜੇ ਤੇਜ਼ ਦਰਸ਼ਨ ਦੀਦਾਰ ਸੰਗਤਾਂ ਨੂੰ ਦਿੱਤੇ ਗਏ ਤੇ ਸੰਗਤਾਂ ਬਾਬਾ ਜੀ ਦਾ ਰੂਪ ਦੇਖ ਕੇ, ਬਾਬਾ ਜੀ ਨੂੰ ਖੁਸ਼ ਦੇਖ ਕੇ ਜਿੱਥੇ ਦਗ ਦਗ ਹੋ ਗਈਆਂ, ਉੱਥੇ ਹਜੂਰ ਦੇ ਦਰਸ਼ਨ ਕਰਕੇ ਵੀ ਸੰਗਤਾਂ ਦੇ ਚਿਹਰੇ ਤੇ ਖੁਸ਼ੀ ਸਾਂਭੇ ਸਾਂਭ ਨਹੀਂ ਹੋ ਰਹੀ ਸੀ। ਕੈਮਰਾਮੈਨ ਦੇ ਨਾਲ ਮੈਂ ਸਤਿੰਦਰ ਰਾਜਾ, ਡੇਲੀ TOPNEWS, ਆਦਮਪੁਰ।